ਅਸੀਂ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਉੱਥੇ ਸੰਤ ਜਰਨੈਲ ਸਿੰਘ ਹੁਣਾਂ ਦੀ ਇੱਕ ਤਸਵੀਰ ਲਾਤੀ ਵੱਡੀ ਸਾਰੀ ਸਭਾ ਦੇ ਦਿਨਾਂ 'ਚ। ਤੋ DSP ਕੋਈ 50 ਕੁ ਪੁਲਿਸ ਵਾਲੇ ਲੈ ਕੇ ਆਇਆ, ਤਸਵੀਰ ਵੀ ਨਹੀਂ ਲੱਗਣ ਦਿੰਦੇ। 2004 ਦੀ ਗੱਲ ਹੈ। ਕਹਿੰਦਾ, "जिस खून को तुमने मक्तल में दबाना चाहा, आज वो खून कूचा ओ बाजार में आ निकला है, कहीं पत्थर बनकर।" ਇਹ ਸ਼ਹੀਦ ਦੇ ਖੂਨ ਦਾ ਰੰਗ ਹੈ, ਜਿਹਦੇ ਹੌਸਲੇ ਕਰਕੇ ਪੰਥ ਅੱਜ ਉਹਨਾਂ ਨੂੰ ਯਾਦ ਕਰ ਰਿਹਾ। 2004 ਦਾ ਮੈਨੂੰ ਯਾਦ ਹੈ, ਅਸੀਂ ਫਤਿਹਗੜ੍ਹ ਸਾਹਿਬ ਉਦੋਂ ਪੜ੍ਹਦੇ ਹੁੰਦੇ ਸੀਗੇ। ਅਸੀਂ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਉੱਥੇ ਸੰਤ ਜਰਨੈਲ ਸਿੰਘ ਹੁਣਾਂ ਦੀ ਇੱਕ ਤਸਵੀਰ ਲਾਤੀ ਵੱਡੀ ਸਾਰੀ ਸਭਾ ਦੇ ਦਿਨਾਂ 'ਚ। ਤੋ DSP ਕੋਈ 50 ਕੁ ਪੁਲਿਸ ਵਾਲੇ ਲੈ ਕੇ ਆਇਆ, ਤਸਵੀਰ ਵੀ ਨਹੀਂ ਲੱਗਣ ਦਿੰਦੇ। 2004 ਦੀ ਗੱਲ ਹੈ। ਅਸੀਂ ਸੰਤ ਜਰਨੈਲ ਸਿੰਘ ਹੁਣਾਂ ਦੇ ਸਟਿੱਕਰ ਬਣਾਏ, ਉਹ ਜਿਹੜੇ ਕਾਰ ਦੇ ਪਿੱਛੇ ਸ਼ੀਸ਼ੇ ਤੇ ਲੱਗਦੇ ਹੁੰਦੇ, 5000 ਵੰਡੇ। ਉਹ ਲੋਕਾਂ ਨੇ ਆਪਣੇ ਘਰੇ ਜਾ ਕੇ ਤਾਂ ਲਾਏ, ਪਰ ਕਾਰਾਂ ਤੇ ਨਹੀਂ ਲਾਏ ਡਰਦਿਆਂ ਨੇ। ਅਸੀਂ ਕਿਤਾਬਾਂ ਸੀਡੀਆਂ ਵੀ ਵੰਡੀਆਂ। ਫਤਿਹਗੜ੍ਹ ਸਾਹਿਬ ਦਿਨੇ ਸਾਡੇ ਕੋਲ ਸਟਾਲ ਤੇ ਕੋਈ ਕਿਤਾਬ ਨਾ ਲੈਣ ਆਉਂਦਾ ਹੁੰਦਾ, ਰਾਤ ਨੂੰ ਆਉਂਦੇ ਸੀਗੇ ਸਾਰੇ ਖੇਸੀ ਦੀ ਬੁੱਕਲ ਮਾਰ ਕੇ। ਤੋ ਅੱਜ ਅਸੀਂ ਉਹਨਾਂ ਸ਼ਹੀਦਾਂ ਦੀ ਪਰਥਾਏ 10 ਕੁ ਸਾਲ ਬਾਅਦ ਪੰਥ ਦੇ ਸਾਹਮਣੇ ਉਹਨਾਂ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦੇ ਕਾਰਨਾਮਿਆਂ ਨੂੰ ਯਾਦ ਕਰ ਰਹੇ ਹਾਂ, ਉਹ ਘਟਨਾਵਾਂ ਕਿਉਂ ਹੋਈਆਂ, ਉਹਦੇ ਸੰਬੰਧੀ ਆਪਣੇ ਵਿਚਾਰ ਰੱਖ ਰਹੇ ਹਾਂ। ਇਹ ਕੋਈ ਛੋਟੀ ਗੱਲ ਨਹੀਂ ਹੈ। ਇਹ ਸ਼ਹੀਦਾਂ ਦੇ ਖੂਨ ਦਾ ਰੰਗ ਹੈ, ਜਿਹਨੇ ਸਾਡੇ 'ਚ ਹੌਸਲਾ ਭਰ ਦਿੱਤਾ ਕਿ ਅਸੀਂ ਸਰਕਾਰ ਦੇ ਕੁੱਲ ਯਤਨਾਂ ਤਸ਼ੱਦਦ ਦੇ ਬਾਵਜੂਦ ਉਹਨਾਂ ਨੂੰ ਯਾਦ ਕਰਨ ਲੱਗ ਪਏ ਹਾਂ। ਫੈਜ਼ ਅਹਿਮਦ ਫੈਜ਼ ਦੀ ਇੱਕ ਕਵਿਤਾ ਹੈ ਜੰਗ ਦੇ ਬਾਰੇ। ਉਹਦੇ ਵਿੱਚ ਉਹ ਜਿਹੜੇ ਜੰਗ ਦੇ ਵਿੱਚ ਕੁਰਬਾਨੀ ਹੋ ਜਾਂਦੀ ਜਿਨ੍ਹਾਂ ਦੀ, ਜਿਹਨਾਂ ਨੂੰ ਆਪਾਂ ਸ਼ਹੀਦ ਵੀ ਕਹਿੰਦੇ ਹਾਂ, ਉਹਨਾਂ ਦੇ ਪਰਥਾਏ ਉਹ ਜ਼ਾਲਮ ਨੂੰ ਸੰਬੋਧਿਤ ਹੋ ਕੇ ਕਹਿੰਦਾ, "जिस खून को तुमने मक्तल में दबाना चाहा, आज वो खून कूचा ओ बाजार में आ निकला है, कहीं शोला बनकर, कहीं नारा बनकर, कहीं पत्थर बनकर।" ਜ਼ਾਲਮ ਨੂੰ ਕਹਿੰਦਾ ਕਿ ਜਿਹੜੇ ਖੂਨ ਨੂੰ, ਜਿਹੜੇ ਸ਼ਹੀਦ ਦੇ ਖੂਨ ਨੂੰ ਤੂੰ ਕਬਰ ਦੇ ਵਿੱਚ ਦਬਾਣਾ ਚਾਹਿਆ ਸੀਗਾ, ਅੱਜ ਉਹ ਖੂਨ ਬਿਲਕੁਲ ਗਲੀਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਆ ਪ੍ਰਗਟ ਹੋ ਗਿਆ। ਉਹਨਾਂ ਦੇ ਸ਼ਹੀਦਾਂ ਦੇ ਹੱਕ ਦੇ ਵਿੱਚ ਲੱਗ ਰਹੇ ਨਾਅਰਿਆਂ ਦੇ ਪਰਥਾਏ ਤੇ ਉਹਨਾਂ ਸ਼ਹੀਦਾਂ ਦੀ ਵੱਲੋਂ ਜਿਹੜੇ ਨਵੇਂ ਲੜ ਰਹੇ ਆ, ਉਹਨਾਂ ਦੀ ਸ਼ਸਤਰਾਂ ਦੇ ਪਰਥਾਏ। ਇਹ ਸ਼ਹੀਦ ਦੇ ਖੂਨ ਦਾ ਰੰਗ ਹੈ, ਜਿਹਦੇ ਹੌਸਲੇ ਕਰਕੇ ਪੰਥ ਅੱਜ ਉਹਨਾਂ ਨੂੰ ਯਾਦ ਕਰ ਰਿਹਾ।